ਓ ਮਾਈ ਗੌਡ, ਕੁੱਤਿਆਂ ਨੇ ਸ਼ੇਰ ਪਾੜ ਦਿੱਤਾ। ਅੱਜ ਕੱਲ੍ਹ ਕੁੱਤੇ ਵੀ ਬੜੇ ਛਾਏ ਪਏ ਆ।
ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਵਕੀਲ ਸਾਹਿਬ, ਕਿਵੇਂ ਆਉਣੇ ਹੋਏ?
ਮੈਂ ਤੁਹਾਨੂੰ ਇਹ ਸਾਰੀ ਜਗ੍ਹਾ ਤੇ ਖੂਹ ਵੇਚਿਆ ਸੀਗਾ।
ਵੇਚਿਆ ਤੇ ਗੱਲ ਖਤਮ।
ਮੈਂ ਤੁਹਾਨੂੰ ਕੱਲਾ ਖੂਹ ਵੇਚਿਆ ਸੀ, ਪਾਣੀ ਨਹੀਂ ਵੇਚਿਆ ਸੀ। ਮੈਨੂੰ ਪਤਾ ਲੱਗਾ ਤੁਸੀਂ ਪਾਣੀ ਖੇਤਾਂ ਨੂੰ ਲਾਉਂਦੇ ਤੇ ਨਾਲੇ ਪਾਣੀ ਵਰਤਦੇ ਵੀ ਹੋ। ਇਹਦਾ ਤੁਹਾਨੂੰ ਜੁਰਮਾਨਾ ਪਏਗਾ।
ਗੱਲ ਸੁਣੋ ਮੇਰੀ ਵਕੀਲ ਸਾਹਿਬ, ਆਹ ਜਿਹੜਾ ਤੁਹਾਡਾ ਖੂਹ ਦੇ ਵਿੱਚ ਪਾਣੀ ਆ ਨਾ, ਇਹ ਆਪਣਾ ਪਾਣੀ ਕੱਢ ਕੇ ਇੱਕ ਦੋ ਦਿਨ ਦੇ ਵਿੱਚ ਲੈ ਜਾਓ, ਨਹੀਂ ਤੇ ਤੁਹਾਨੂੰ ਜੁਰਮਾਨਾ ਦੇਣਾ ਪਵੇਗਾ।
ਓ ਨਹੀਂ ਨਹੀਂ ਮਾਸਟਰ ਜੀ, ਮੈਂ ਤਾਂ ਮਜ਼ਾਕ ਕਰਦਾ ਪਿਆ ਸੀਗਾ।
ਪੁੱਤ, ਮਾਸਟਰ ਨਾਲ ਮਜ਼ਾਕ? ਉਹ ਸਾਡਾ ਪੜ੍ਹਿਆ ਤੂੰ ਵਕੀਲ ਲੱਗਾ ਵਾ, ਇਹ ਮਜ਼ਾਕ ਕਿਸੇ ਹੋਰ ਨਾਲ ਕਰੀਂ। ਭਾਜੀ, ਆਹ ਸੰਤਰੇ ਕੀ ਰੇਟ ਆ?
ਆਹ 100 ਰੁਪਏ ਕਿੱਲੋ ਹੈ ਜੀ।
ਭਾਜੀ, ਆਹ ਕੀ ਰੇਟ ਆ?
ਉਹ ਵਾਲੇ 120 ਰੁਪਏ ਕਿੱਲੋ।
ਮੈਂ ਜਾਣਾ ਰਿਸ਼ਤੇਦਾਰਾਂ ਦੇ ਪਹਿਲੀ ਵਾਰੀ। ਅੱਛਾ। ਤੇ ਵਧੀਆ ਸੰਤਰੇ ਲੈ ਕੇ ਜਾਣੇ ਨੇ।
ਭਾਈ, ਜਿਹੜੇ ਤੈਨੂੰ ਮੈਂ ਸੰਤਰੇ ਦੇਣੇ ਨਾ, ਜਾ ਕੇ ਘਰ ਯਾਦ ਕਰੇਂਗਾ।
ਆਹ ਲਓ ਜੀ, 120 ਰੁਪਏ।
ਠੀਕ ਹੈ ਜੀ।
ਮਿਹਰਬਾਨੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਐ ਲਓ ਸੰਤਰੇ। ਮੈਂ ਨਾ ਵਧੀਆ ਸੰਤਰੇ ਲੈ ਕੇ ਆਇਆ ਪਹਿਲੀ ਵਾਰੀ। ਮੈਂ ਕਿਹਾ ਜਾਣਾ ਵਾ ਰਿਸ਼ਤੇਦਾਰਾਂ ਦੇ, 120 ਰੁਪਏ ਕਿੱਲੋ ਵਾਲੇ ਸੰਤਰੇ ਲੈ ਕੇ ਆਂਦੇ ਨੇ ਮੈਂ। ਦੋ ਬੱਚਿਆਂ ਨੂੰ, ਨਜ਼ਾਰੇ ਲੈਣ ਬੱਚੇ।
ਖਾਓ ਬੱਚਿਓ ਖਾਓ, ਮੈਂ ਚਾਹ ਬਣਾ ਕੇ ਆਵਾਂ।
ਹਾਏ ਹਾਏ, ਗਲੇ ਸੜੇ ਸੰਤਰੇ।